ਬੱਲਿਓ, ਆਪਾਂ ਖੜੇ ਹਾਂ ਹਨੂਮਾਨਗੜ੍ਹ ਮੇਲੇ 'ਚ ਤੇ 16 ਤਰੀਕ ਆ ਤੇ ਮੇਰੇ ਨਾਲ ਤੁਸੀਂ ਜਾਣਦੇ ਹੋ ਆਪਣੇ ਬਹੁਤ ਪਿਆਰੇ ਅੰਕਲ ਬਿਰਕ ਸਟੱਡ ਫਾਰਮ ਵਾਲੇ ਬਲਜੀਤ ਖੜੇ ਨੇ।
ਹਾਂਜੀ। ਹੂੰ।
ਤੇ ਅੰਕਲ ਹੋਰਾਂ ਨੇ ਆਪਣਾ ਜਿਹੜਾ ਘੋੜਾ ਹਿਟਲਰ ਆ ਲਿਆਂਦਾ ਹੋਇਆ, ਸਾਰੀ ਆਪਾਂ ਘੋੜੇ ਦੀ ਵੀ ਗੱਲਬਾਤ ਕਰਦੇ ਆ। ਬਾਕੀ ਬੜਾ ਸੋਹਣਾ ਜਚਾ ਕੇ ਤੁਸੀਂ ਉੱਤੇ ਦੇਖੋ ਫੁੱਲ ਬੂਟੀਆਂ ਤੇ ਆਹ ਕਿੰਨੀਆਂ ਰਿਬਨ ਰੂਬਨ ਲਾ ਕੇ ਬੜਾ ਘੈਂਟ ਟੈਂਟ ਅੰਕਲ ਤੇ ਬੜੇ ਚਿਪ ਕੱਢੇ ਟੈਂਟ ਦੇ ਆ। ਹੂੰ
ਬਸ ਇਹ ਮੇਰੇ ਭਰਾ ਨੇ, ਛੋਟੇ ਵੀਰ ਨੇ ਕੀਤਾ ਸਾਰਾ ਕੰਮ।
ਹੂੰ ਅੱਛਾ ਜੀ, ਬਾਈ ਹੋਰਾਂ ਨੇ ਕੀਤਾ।
ਹਾਂ, ਸਰਪੰਚ ਨੇ, ਇਹਦੀ ਜ਼ਿੰਮੇਵਾਰੀ ਸੀ।
ਰਲ ਮਿਲ ਕੇ ਹੀ ਹੋ ਗਿਆ ਸਾਰਾ।
ਇਹ ਕਹਿੰਦਾ ਵੱਡਾ ਭਰਾ ਟੈਨਸ਼ਨ ਨਾ ਕਰ, ਮੈਂ ਆਪੇ ਹੀ ਸਾਰਾ ਕੁਝ ਕਰ ਦੂੰ।
ਠੀਕ ਹੈ। ਤੇ ਕਿੱਦੇ ਆਈ ਸੀ ਫਿਰ ਅੰਕਲ?
ਹਾਂ। ਅਸੀਂ ਇਹ ਕੱਲ ਆ ਗਏ ਸਾਂ ਦੁਪਹਿਰਾਂ ਦੇ ਵੇਲੇ। ਹਾਂਜੀ ਹਾਂ ਹਾਂ
ਕੱਲ ਦੁਪਹਿਰੇ ਜਾਏ ਕਿਉਂਕਿ ਸੁਬਾਹ ਤੋਂ ਹੀ ਲੰਘ ਕੇ ਗਏ, ਉਹ ਤਾਂ ਆਪਣਾ ਮੈਂ ਇਕੱਲਾ ਲੱਗਾ ਹੀ ਦੇਖਿਆ ਸੀ ਸਿਸਟਮ ਜਿਹਾ, ਮਿਲੇ ਨਹੀਂ ਤੁਸੀਂ।
ਹਾਂਜੀ ਹਾਂਜੀ। ਉਵੇਂ ਤਾਂ ਪਰਸੋਂ ਚੌਥੇ ਆਪ ਹੀ ਕੱਲ੍ਹ ਹੀ ਆਏ ਹਾਂ, ਉਵੇਂ ਤਾਂ ਪਰਸੋਂ ਆ ਗਏ ਹਾਂ।
ਅੱਛਾ ਜੀ, ਉਹ ਪਰਸੋਂ ਆ ਗਏ ਸੀ।
ਹਾਂਜੀ ਹਾਂਜੀ, ਘੋੜੇ ਕੱਲ੍ਹ ਲਿਆਂਦੇ।
ਤੇ ਘੋੜਾ ਫਿਰ ਇਕੱਲਾ ਆਪਣਾ ਹਿਟਲਰ ਹੀ ਲਿਆਂਦਾ ਜੀ?
ਹਾਂਜੀ, ਹਿਟਲਰ।
ਠੀਕ ਹੈ।
ਹਾਂਜੀ, ਇੱਕ
ਦੂਜਾ ਫਿਰ ਹਾਲੇ ਮੰਨ ਕੇ ਚੱਲੋ।
ਉਹ ਅੱਛਾ ਅੱਛਾ, ਜੈ ਸਿੰਘ, ਜੈ ਸਿੰਘ ਘਰੇ ਹੈ।
ਹਾਂ ਹਾਂ, ਜੈ ਸਿੰਘ।
ਇੱਕ ਹੋਰ ਲਿਆਂਦਾ ਆਪਾਂ, ਅਲੀਸ਼ਾਨ ਦਾ ਪੋਤਾ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਅਲੀਸ਼ਾਨ, ਆਜੋ ਆਜੋ ਅੰਕਲ, ਪਹਿਲਾਂ ਆਪਾਂ ਨਾ ਹਿਟਲਰ ਦੀ ਦਿਖਾ ਦਈਏ ਆਪਾਂ ਨੂੰ, ਪਵਾ ਕੇ ਦਰਸ਼ਨ ਮਾੜੇ ਜੇ।
ਜੋ ਜੋ ਵਾਹ ਜੀ।
ਤੇ ਕਿੰਨੀ ਹੁਣ ਏਜ ਵਗੈਰਾ ਕਿੰਨੀ ਹੋ ਗਈ ਅੰਕਲ ਹਿਟਲਰ ਦੀ?
ਗੋਪੀ ਕਰ ਧੁਨ ਤਾਂ। ਹਾਂਜੀ, ਇਹ ਪੰਜਵਾਂ ਸਾਲ ਲੱਗ ਗਿਆ ਜੀ ਇਹਨੂੰ।
ਏਜ ਕਿੰਨੀ ਹੋ ਗਈ, ਉਮਰ ਕਿੰਨੀ ਲੈ ਗਿਆ ਹੁਣ? ਪੰਜਵਾਂ ਲੱਗ ਗਿਆ ਜਮਾਂ ਸਹੀ।
ਹਾਂਜੀ ਹਾਂਜੀ, ਸਹੀ ਪੰਜਵਾਂ।
ਤੇ ਹਾਈਟ ਅੰਕਲ ਵੈਸੇ ਵੈਸੇ ਪਤਾ ਹੀ ਆ ਹਨਾ।
ਹਾਈਟ ਤੇ ਵੇਖ ਲੈ ਤੇਰੇ ਸਾਹਮਣੇ ਹੀ ਹੈ ਹੁਣ ਲਿਖੀ ਦੀ। ਹੂੰ। ਹਾਈਟ ਤੇ ਹੁਣ ਲਿਖਣ ਤੋਂ ਬਾਹਰ ਹੋ ਗਿਆ।
ਆਪਣਾ ਹਾਂਜੀ, ਲਿਖਣ ਤੋਂ ਬਾਹਰ ਹੋ ਗਿਆ, ਲੱਗ ਗਿਆ 70 ਦੇ ਨੇੜੇ ਅੰਕਲ।
ਹੂੰ। ਬਸ 70 ਨਹੀਂ ਤਾਂ 69 ਮੰਨ ਲਓ। ਹਾਂ
69 ਇੰਚ ਹਾਈਟ ਆ। ਤੇ ਰਿਜ਼ਲਟ ਵਗੈਰਾ ਫਿਰ ਅੰਕਲ ਹੋਰ ਆ ਗਏ ਹੁਣ ਉਦੋਂ ਬਾਅਦ?
ਹਾਂ ਹਾਂ, ਰਿਜ਼ਲਟ ਤਾਂ ਬਹੁਤ ਚੰਗੇ ਆਏ ਸਾਰੇ।
ਕਿਉਂਕਿ ਉਦੋਂ ਆਪਾਂ ਦਿਖਾਈ ਸੀ ਅੰਕਲ ਰਿਜ਼ਲਟ ਵਾਲਾ ਤਾਂ ਉਹਦੀ ਨੇ ਮਤਲਬ ਟੀਸੀ ਤੇ ਮਾਰਿਆ ਸੀ ਕੰਮ।
ਹਾਂ ਹਾਂਜੀ ਹਾਂਜੀ
ਤੇ ਉਦੋਂ ਬਾਅਦ ਫਿਰ ਹੋਰ ਆਏ ਕੋਈ ਦੋ ਚਾਰ?
ਹਾਂਜੀ। ਬੱਚੇ ਕਿਹੜੇ ਨਾ ਇਹਦੇ ਜੰਮਦੇ ਕਿਹੜੇ ਨੇ ਨਾ, ਵੱਡੇ ਆ ਰਹੇ ਨੇ।
ਹੂੰ ਹੂੰ
ਇੱਕ ਤਾਂ ਲੱਤ ਬੜੀ ਵੱਡੀ ਆਉਂਦੀ ਹੈ ਤੇ ਮੂੰਹ ਦਾ ਲੰਮਾ ਪਤਲਾ, ਸੋਹਣੇ ਕੰਨ ਕੁੰਡੀ ਵਾਲਾ ਆਉਂਦਾ ਸਾਰੇ ਬੱਚਿਆਂ ਦਾ।
ਹੂੰ ਹਾਂਜੀ। ਕੰਨ ਕੁੰਨ ਪੱਖੋਂ ਵੀ ਮਤਲਬ ਵਧੀਆ ਸੁਨੱਖਾ ਬੰਦਾ।
ਹਾਂ ਹਾਂਜੀ ਹਾਂਜੀ ਹਾਂਜੀ। ਜੰਮਦੇ ਬੱਚੇ ਇੰਜ ਲੱਗਦੇ ਨੇ ਕਿਵੇਂ 15 ਦਿਨਾਂ ਦਾ ਹੁੰਦਾ।
ਜੰਮਦਾ ਬੱਚਾ ਹੀ ਪੂਰਾ। ਉਦੋਂ ਦੇਖਿਆ ਹੀ ਅੰਕਲ ਆਪਾਂ ਘੋੜੀ ਦੇ ਥੱਲੋਂ ਦੀ ਨਹੀਂ ਨਿਕਲ ਜਾਂਦਾ ਸੀ।
ਹਾਂ ਹਾਂ ਹਾਂ। ਹੁਣ ਇਹਦੀ ਬੱਚੀ ਸੀ ਇੱਕ, ਮੇਰਾ ਉਹ 6ਵਾਂ ਮਹੀਨਾ ਦਾ, ਉਹਨਾਂ ਬੰਦਿਆਂ ਨੂੰ 7 ਲੱਖ ਰੁਪਇਆ ਲੱਗ ਗਿਆ, ਨਹੀਂ ਦਿੱਤੀ ਹੈ।
ਜੰਮਦੇ ਤੋਂ। ਅੱਛਾ ਜੀ।
ਇਹਦੀ ਬੱਚੀ ਹੈ,
ਕਿਉਂਕਿ ਬੱਚੇ ਮੁੱਲ ਮੁੜ ਰਹੇ ਆ ਜੀ ਫਿਰ।
ਬਾਹਲੇ ਚੰਗੀ ਬੱਚੀ ਹੈ ਜੀ।
ਉਸ ਸਾਡੇ ਏਰੀਏ 'ਚ ਹੈ ਨਹੀਂ ਸੀ
ਹੂੰ।
ਅੱਛਾ ਬਾਈ।
ਤੇ ਹੁਣ ਉਹ ਪੂਰਤੀ ਪੂਰੀ ਹੋ ਗਈ।
ਹਾਂਜੀ ਹਾਂਜੀ।
ਹੁਣ ਕੋਈ ਉਹਦੇ 'ਚ ਮਤਲਬ ਕਿੰਤੂ ਪਿੰਤੂ ਕੋਈ ਨਹੀਂ ਗਾ।
ਹਾਂ, ਇਹ ਤਾਂ ਹੈ ਬਾਈ।
ਤੇ ਹਾਂ, ਨਾਲੇ ਫੀਸ ਫਾਸ ਵਾਲਾ ਕੋਈ ਸਿਸਟਮ ਕੋਈ ਨਹੀਂ ਇਹਨਾਂ ਕੋਲ।
ਹੂੰ
ਜਿਹੜਾ ਭਾਈਚਾਰੇ ਨਾਲ ਆ ਗਿਆ, ਫੁੱਲ ਸੇਵਾ, 2 ਦਿਨ ਰਹੋ, 4 ਦਿਨ ਰਹੋ। ਡਾਕਟਰ ਸਾਹਿਬ ਵੀ ਆਉਂਦੇ ਆ ਹਫਤੇ 'ਚ 3 ਵਾਰੀ।
ਹਾਂਜੀ, ਵੱਡੀ ਗੱਲ ਤਾਂ ਬਾਈ ਇਹੀ ਆ ਵੀ ਇੱਕ ਤਾਂ ਬੰਦੇ ਨੂੰ ਮਤਲਬ ਸਟੇਬਲ ਦਾ ਪ੍ਰਬੰਧ ਮਿਲ ਜੇ ਬਾਈ ਹਨਾ,
ਹਾਂ, ਬਿਲਕੁਲ ਬਿਲਕੁਲ, ਹਾਂ।
ਹੂੰ।
ਕਿਉਂਕਿ ਬੰਦਾ ਚਲੋ ਬਾਈ ਦੂਰ ਦਰਾਡੇ ਤੋਂ ਆਉਂਦਾ, ਉਹਨੂੰ ਰਹਿਣ ਸਹਿਣ ਦਾ ਮਿਲ ਗਿਆ, ਠੀਕ ਆ ਬਾਈ, ਡਾਕਟਰ ਦਾ ਮਿਲ ਗਿਆ ਪ੍ਰਬੰਧ, ਤੇ ਇੱਕ ਮੂਹਰਲਾ ਬੰਦੇ 'ਚ ਜਿਹੜਾ ਹੁੰਦਾ ਮਤਲਬ ਆਦਰ ਮਾਣ ਦਾ, ਸਤਿਕਾਰ ਦਾ ਹਨਾ,
ਹੂੰ ਹੂੰ ਹੂੰ। ਹਾਂਜੀ ਹਾਂਜੀ।
ਅਮਰ
ਉਹ ਚੀਜ਼।
ਬਾਕੀ ਕਈ ਮਤਲਬ ਆਪਾਂ ਘੋੜਿਆਂ ਕੋਲ ਛੱਡ ਕੇ ਆਉਂਦੇ ਹਾਂ,
ਆਦਰ ਮਾਨ।
ਹੂੰ
2 ਦਿਨ 4 ਦਿਨ ਜਾਨਵਰ ਲਿੱਸਾ ਹੋ ਜਾਂਦਾ ਹੈ।
ਹੂੰ
ਇੱਥੇ ਅਸੀਂ ਮਹੀਨੇ ਮਹੀਨਾ, ਡੇਢ ਡੇਢ ਮਹੀਨਾ ਛੱਡ ਕੇ ਆਏ ਹਾਂ ਵੀਰ ਕੋਲੇ।
ਹੂੰ।
ਹੂੰ
ਐਵੇਂ ਨਹੀਂ ਘੋੜੀ ਲਿੱਸੀ ਹੋ ਗਈ ਜਾਂ ਪਾਣੀ ਦੀ ਪ੍ਰਬੰਧ ਬਹੁਤ ਸੋਹਣਾ ਸਿਸਟਮ ਕਰ ਰੱਖਿਆ ਤੇ ਆਦਰ ਮਾਨ ਵੀ ਬਹੁਤ ਸੋਹਣਾ ਕਰਦੇ ਆਏ ਗਏ ਦਾ।
ਹੂੰ ਵੱਡੀ ਗੱਲ ਬਾਈ ਉਹੀ ਆਦਰ ਮਾਣ ਦੀ ਆ ਗਈ ਹਨਾ, ਮੋਹ ਮੁਹੱਬਤ ਬਹੁਤ ਆ।
ਹਾਂ, ਆਦਰ ਮਾਨ ਦੀ।
ਹੁਣ ਅੰਕਲ ਹੋਰਾਂ ਕੋਲੇ ਜਾਂਦੀ ਰਹਿੰਦੇ ਆ, ਬਹੁਤ ਟਾਈਮ ਦਾ ਸਹਿਚਾਰ ਬਣਿਆ ਬਾਈ।
ਹਾਂ ਹਾਂ, ਨਾਲੇ ਭਾਈਚਾਰਾ ਬੜੀਆ ਹੈ ਲੋਕਲ 'ਚ ਸਾਰੇ, ਜਿਵੇਂ ਮਤਲਬ ਇੱਥੋਂ ਆਏ ਆ ਜਿਹੜੇ ਵੀ ਮਿਲ ਕੇ ਗਏ ਆ ਸਾਰਿਆਂ ਨਾਲ।
ਤੇ ਹੂੰ ਹੂੰ ਮਿਲ ਕੇ ਗਏ ਆ, ਹਰੇਕ ਬੰਦਾ ਖੜ ਕੇ ਦੇਖ ਕੇ ਜਾਂਦਾ, ਮਿਲ ਕੇ ਜਾਂਦਾ ਬਾਈ।
ਹਾਂ, ਦੇਖ ਕੇ ਜਾਂਦਾ। ਹਾਂਜੀ, ਬਸ ਹਾਂ, ਰੌਣਕ ਇਹਦੇ ਨਾਲ ਲੱਗਦੀ ਹੈ, ਭਾਈਚਾਰੇ ਨਾਲ ਹੀ, ਉਸ ਕਰਕੇ ਭੱਜੇ ਫਿਰਦੇ ਆ।
ਇਹੀ ਮੋਹ ਪ੍ਰੇਮ ਹੁੰਦਾ ਬਾਈ, ਮੇਲਿਆਂ ਦੀ ਆਹੀ ਰੌਣਕ ਹੁੰਦੀ ਆ ਹਨਾ। ਹੂੰ ਸਹੀ ਗੱਲ ਆ ਬਾਈ, ਸਹੀ ਗੱਲ ਆ।
ਹਾਂ, ਦੋ ਬੰਦੇ ਜੁੜੇ ਦਿਨੋਂ ਦਿਨ ਤੇ ਸੋਹਣਾ ਲੱਗਦਾ ਬੰਦਾ।
ਹੂੰ
ਨਾਲੇ ਮੇਰੇ ਤੋਂ ਕਿਹੜਾ 200-250 ਕਿਲੋਮੀਟਰ ਤੇ ਬੰਦਾ ਆਪਣੇ ਕੋਲ ਆਉਂਦਾ ਹੈ, ਫਿਰ ਉਹ ਤੋਂ ਫੀਸ ਵੀ ਨਹੀਂ ਅਸੀਂ ਤੇ ਮੰਗਦੇ, ਇੰਨਾ ਖੁਸ਼ ਹੋ ਕੇ ਆਇਆ, ਜੋ ਦੇ ਜਾਏਗਾ ਕੋਈ ਗੱਲ ਨਹੀਂ।
ਹੂੰ ਹੂੰ
ਫਿਰ ਇੰਨੀ ਦੂਰੋਂ ਮਾਣ ਨਾਲ ਅਗਲਾ ਆਉਂਦਾ, ਸਮਝੋ 10,000 15,000 ਗੱਡੀ ਦਾ ਕਿਰਾਇਆ ਵੀ ਅਗਲਾ ਦਿੰਦਾ, ਦੂਰੋਂ ਆਉਂਦਾ, 2 ਦਿਨ ਰਹਿ ਕੇ ਜਾਂਦਾ, ਫਿਰ ਇੱਜ਼ਤ ਮਾਣ ਵੀ ਕਰਨਾ ਪੈਂਦਾ ਅਗਲੇ ਦਾ।
ਹੂੰ ਹੂੰ ਜਦੋਂ ਬੰਦਾ ਹੀ ਐਡੀ ਦੂਰੋਂ ਚੱਲ ਕੇ ਆ ਗਿਆ।
ਹਾਂਜੀ ਹਾਂਜੀ।
ਹਾਂ, ਮਤਲਬ ਜਿੰਨੇ ਵੀ ਅੱਜ ਤੱਕ ਲਗਾ ਕੇ ਗਏ ਆ ਨਾ,
ਹੂੰ
ਹਾਂਜੀ ਹਾਂ।
ਸਾਰੇ ਇਹੀ ਕਹਿੰਦੇ ਆ ਆਪਣਾ ਘੋੜਾ ਹੈ।
ਹੂੰ
ਹੂੰ।
ਐ ਨਹੀਂ ਕਹਿੰਦੇ ਮਤਲਬ ਕਿ ਮਤਲਬ ਆਪਾਂ ਉਸ ਤੋਂ ਲਵਾਈ ਹੈ
ਹੂੰ
ਫੀਸ,
ਜਾਂ ਕੁਛ, ਆਪ ਦਾ
ਹੂੰ
ਹਾਂ, ਫੀਸ ਪੱਕੋਂ ਨਹੀਂ ਆਪਾਂ ਕਿਸੇ ਦਾ ਮਨ ਕਦੀ ਦੁਖੀ ਕੀਤਾ।
ਸਮਝ ਕੇ।
ਹੂੰ ਫੀਸ ਪੱਖੋਂ ਨਹੀਂ ਜੀ, ਜਿਵੇਂ ਹੁਣ ਅੰਕਲ ਚਲੋ ਉਹ ਤਾਂ ਹੈਗਾ ਹਨਾ, ਕਿਉਂਕਿ ਹੋ ਜਾਂਦਾ ਦੂਰ ਦਰਾਡੇ ਵਾਲਿਆਂ ਨੂੰ ਮੁਸੀਬਤਾਂ ਦਾ ਵੀ ਬਹੁਤ ਸਾਹਮਣਾ ਕਰਨਾ ਪੈ ਜਾਂਦਾ, ਸਫ਼ਰ ਵੀ ਹੰਭਾ ਦਿੰਦਾ ਜੀ।
ਹਾਂ,
ਤੇ ਬਾਕੀ ਫਿਰ ਅੰਕਲ ਉਹਨਾਂ ਦਾ ਫੀਸ ਫੂਸ ਦਾ ਫਿਰ ਕਿਵੇਂ, ਉੱਥੇ ਖੜੀ ਹੈ ਸੂਈ ਕਿ ਕੋਈ ਵਧਾਈ ਘਟਾਈ ਹੈ ਜੀ?
ਮੈਂ ਉਹ 18 ਹੀ ਹੈ।
18 18 ਤੇ, ਠੀਕ ਹੈ ਜੀ।
ਹਾਂਜੀ, ਫਿਰ ਇੰਝ ਨਾ ਵੀ ਹੁਣ ਐਡਾ ਘੋੜੇ ਦੀ 18,000 ਮੇਰੇ ਖਿਆਲ ਕਿਸੇ ਨੇ ਵੀ ਫੀਸ ਨਹੀਂ ਰੱਖੀ ਹੋਣੀ 68 ਇੰਚ ਵਾਲੇ ਦੀ, ਸਾਰਿਆਂ ਦੀ ਮੇਰਾ 18 ਤੋਂ ਵੱਧ ਹੈ ਫੀਸ।
ਹੂੰ ਹੂੰ ਵੱਧ ਹੈ ਜੀ ਫੀਸ, ਹਾਂ।
ਹਾਂਜੀ, ਬਾਕੀ ਇਹ ਨੂਰੇ ਦਾ ਸਭ ਤੋਂ ਹਾਈਟ ਵਾਲਾ ਬੱਚਾ ਹੈ ਅੱਜ ਤੱਕ ਦਾ, ਤੇ ਇਹਦੇ ਨਾਲ ਹੀ ਰਿਕਾਰਡ ਹੈ ਅਜੇ ਤੱਕ
ਹੂੰ ਹੂੰ ਇਹ ਹਾਂਜੀ ਹਾਂ, ਰਿਕਾਰਡ ਕਿਉਂਕਿ ਬਾਕਰਪੁਰ ਦੇ ਉੱਤੇ ਸਭ ਤੋਂ ਮੇਰੇ ਖਿਆਲ ਉੱਚੇ ਬੱਚੇ ਜਾ ਗਏ ਜੀ, ਵੱਡੇ ਬੱਚੇ।
ਉੱਚੇ ਬੱਚਿਆਂ 'ਚ। ਇਸ ਟਾਈਮ ਮਾਰਕੀਟ ਦੇ ਵਿੱਚ ਸਭ ਤੋਂ ਵੱਡਾ ਬੱਚਾ ਨੂਰੇ ਦਾ ਇਹੀ ਹੈ।
ਹੂੰ ਹਾਂਜੀ ਤੇ
ਹਾਂ, ਕੱਲ੍ਹ ਨੂੰ ਕੋਈ ਆ ਜਾਏ ਤੇ ਕਹਿ ਨਹੀਂ ਸਕਦੇ, ਪਰ ਅੱਜ ਦੀ ਘੜੀ ਨਹੀਂ ਹੈਗਾ।
ਹਾਂਜੀ ਹਾਂਜੀ, ਆਪ ਤਾਂ ਸੀਗਾ ਅੰਕਲ ਬਾਕਰਪੁਰ ਵਾਲੇ ਨੂਰੇ ਦਾ ਆ ਗਿਆ।
ਹਾਂਜੀ,
ਤੇ ਇਹ ਮਾਂ ਕਿਹੜੇ ਪਾਸੋਂ ਸੀਗੀ ਜੀ ਇਹਦੀ ਆਪਣੇ ਹਿਟਲਰ ਦੀ?
ਮਾਂ ਸੂਰਜ ਮਿੰਟੂ ਰੋਡਿਆਂ ਵਾਲੇ ਦਾ ਸੂਰਜ ਘੋੜਾ, ਸਮੁੰਦਰ ਦਾ ਪਿਓ, ਇਸ ਉਹ ਨਾਨਾ ਲੱਗਦਾ ਨਾ, ਸਮੁੰਦਰ ਦਾ ਕਿਹੜਾ ਪਿਓ ਹੈ ਨਾ, ਇਹਦਾ ਨਾਨਾ ਹੈ, ਉਹਦਾ ਪਿਓ ਹੋ ਗਿਆ, ਇਹਦਾ ਨਾਨਾ ਹੋਇਆ, ਇਹਦੀ ਮਾਂ ਸੀ ਉਹਦੀ 64 ਇੰਚ ਦੀ ਘੋੜੀ ਸੀ, ਤਾਂ ਹੀ ਜ਼ਿਆਦਾ ਉਹਦੇ ਤੇ ਨਾ ਸੂਰਜ ਘੋੜੇ ਤੇ ਬਹੁਤ ਗਿਆ ਇਹਦਾ ਆਂਦਰਾ।
ਹਾਂਜੀ। ਹੂੰ ਠੀਕ ਹੈ, ਸਮੁੰਦਰ। ਹਾਂਜੀ। ਹੂੰ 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 ਸੂਰਜ ਤੇ ਵੀ ਬਹੁਤ ਗਿਆ ਜੀ।
ਸੂਰਜ ਘੋੜੇ ਦੀ ਫੋਟੋ ਵੇਖਿਆ ਜਾ।
ਬਾਕੀ ਉਹੀ ਗੱਲ ਵੀ ਅੰਕਲ ਲਾਈਨਾਂ ਦੋਨੇ ਚੰਗੀਆਂ ਆ ਗਈਆਂ ਜੀ ਵਿੱਚ।
ਹਾਂਜੀ, ਦਾਦਾ ਸੱਗੂ ਹੋ ਗਿਆ, ਲੈਣਾ ਸਾਰਾ ਹੀ ਨੁਕਰਾ ਹੀ ਪੰਨ ਆ ਗਿਆ, ਮਾਂ ਵੀ ਨੁਕਰੀ ਹੋ ਗਈ, ਨਾਨਾ ਮੰਨ ਲਓ ਸੂਰਜ ਘੋੜਾ ਹੋ ਗਿਆ, ਦਾਦਾ ਸੱਗੂ ਹੋ ਗਿਆ, ਪਿਓ ਤੇ ਨੂਰਾ ਹੋ ਗਿਆ।
ਹੂੰ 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 ਹਾਂਜੀ। ਹੂੰ ਹੂੰ ਹਾਂਜੀ,
ਇੰਨੀਆਂ ਵੱਡੀਆਂ ਲੈਣਾ ਆਮ ਘੋੜਿਆਂ ਮਗਰ ਬਹੁਤ ਘੱਟ ਹੁੰਦੀਆਂ।
ਬਹੁਤ ਘੱਟ ਹੁੰਦੀਆਂ ਜੀ।
ਹਾਂਜੀ ਹਾਂਜੀ।
ਤੇ ਆਜੋ ਜੀ, ਆਪਣੇ ਮਿੱਤਰਾਂ ਨੂੰ ਉਧਰਲਾ ਵੀ ਵਿਖਾ ਦਈਏ।
ਆਓ ਜੀ, ਆਓ ਜੀ।
ਆਜੋ ਆਜੋ ਜੀ। ਤੇ ਇਹ ਮਾਰਵਾੜੀ ਫਿਰ ਆਪਣੀ ਹੈ ਕਿ ਹੂੰ ਛੋਟੇ ਬਾਈ ਆ, ਬਾਈ ਦਾ।
ਹਾਂ, ਨਹੀਂ ਆਪਣਾ ਹੀ ਜੀ, ਛੋਟੇ ਵੀਰ ਦਾ ਆਪਣੇ ਦਾ। ਹਾਂਜੀ, ਇਹ ਆਪਣਾ ਛੋਟਾ ਵੀਰ ਹੈ
ਠੀਕ ਹੈ ਜੀ। ਇਹ ਬਾਈ ਦਾ ਪਿੰਡ ਕਿਹੜਾ ਅੰਕਲ?
ਆਪਣਾ ਮਮੇਰਾ, ਵੱਡੀ
ਮੇਰਾ।
ਮਮੇਰਾ ਐਲ।
ਮਮੇਰਾ, ਐਲਨਾਬਾਦ ਦੇ ਲਾਗੇ ਹੀ।
ਸਰਪੰਚ ਢੋਕੀਆ ਇਹਨਾਂ ਦੀ ਗੋਤ ਵੱਜਦੀ ਹੈ ਵੈਸੇ, ਤੇ ਸੰਜੀਵ ਢੋਕੀਆ,
ਠੀਕ ਹੈ ਜੀ, ਠੀਕ।
ਸੁਸ਼ੀਲ ਡੁਕਿਆ।
ਹੂੰ ਇਹ ਕਿਹੜੇ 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 ਜ਼ਿਲ੍ਹੇ 'ਚ ਰਹਿ ਗਿਆ ਬਾਈ?
ਸੁਸ਼ੀਲ ਢੋਕੀਆ
ਸਟੇਟ ਕਿਹੜੇ 'ਚ?
ਆ ਸਰਸੇ, ਸਰਸਾ ਜ਼ਿਲ੍ਹਾ ਆ ਗਿਆ, ਆ ਐਲਨਾਬਾਦ ਤਹਿਸੀਲ ਆਪਣੀ।
ਹਰਿਆਣੇ ਸਰਸੇ ਜ਼ਿਲ੍ਹੇ 'ਚ ਹੀ ਹੈ। ਠੀਕ ਹੈ। ਐਲ ਹੂੰ
ਐਲਨਾਬਾਦ ਬਿਲਕੁਲ ਨਾਲ ਹੀ ਇਹਨਾਂ ਦੇ ਬਾਈਪਾਸ ਤੇ।
ਐਲਨਾਬਾਦ ਦੇ ਨਿਕਲਦੇ ਹੀ ਆਪਣਾ ਫਾਰਮ ਹੈ।
ਹੂੰ ਠੀਕ ਹੈ, ਠੀਕ ਹੈ ਬਾਈ, ਠੀਕ ਹੈ ਜੀ।
ਹਾਂ, ਪੈਟਰੋਲ ਪੰਪ ਵੀ ਇਹਨਾਂ ਦਾ ਮੇਨ ਰੋਡ ਦੇ ਉੱਤੇ ਹੀ।
ਤੇ ਇਹ ਕਿਹੜੀ ਲਾਈਨ ਦਾ ਆ ਗਿਆ ਬਾਈ ਫਿਰ?
ਇਹ ਅਲੀ ਸ਼ਾਈਨ ਲਾਈਨ ਦਾ ਹੋ ਗਿਆ, ਜੋਰਾਵਰ ਦਾ ਬੱਚਾ ਹੋ ਗਿਆ ਇਹ।
ਦਿਓ ਜੇ ਮਾੜੀ ਜਿਹੀ ਡਿਟੇਲ ਦੱਸ ਦਿਓ ਜੀ ਤੁਸੀਂ। ਅਲੀਸ਼ਾਨ ਲਾਈਨ ਦਾ ਆ ਗਿਆ ਬਾਈ।
ਹਾਂਜੀ ਹਾਂਜੀ।
ਅਲੀਸ਼ਾਨ ਲਾਈਨ ਦਾ ਆ ਗਿਆ ਤੇ ਜੋਰਾਵਰ ਦਾ ਬੱਚਾ ਆ ਗਿਆ।
ਤੇ ਜੋਰਾਵਰ ਦਾ ਬੱਚਾ ਆ ਗਿਆ। ਹਾਂਜੀ ਹਾਂਜੀ।
ਤੇ ਮਾਂ ਵਾਲਾ ਪਾਸਾ ਵੱਡੇ ਭਾਈ?
ਮਾਲ ਇਹ ਸਾਈ ਸੀ ਕਾਲੇ ਕੰਟੇ ਦੀ ਪੋਤੀ ਸੀ ਐਵੇਂ ਜੀ ਕੱਢੀ।
ਠੀਕ ਆ ਬਾਈ, ਮਾਂ ਕਾਲੇ ਕਾਟੇ ਦੀ ਪੱਟੀ।
ਹਾਂ, ਹਾਈਟ ਹੋ ਗਈ ਇਹਦੀ 63 ਪਲੱਸ ਹੋ ਗਈ।
ਕਿੰਨੀ ਹਾਈਟ ਲੈ ਗਿਆ ਬਾਈ ਹੁਣ? 63 ਪਲੱਸ
ਹਾਂ
ਬਸ 64 ਦੇ ਨੇੜੇ ਲੱਗਦਾ ਹੀ
ਤੇ
ਹਾਂ,
ਗਿਆ।
64 ਦੇ ਨੇੜੇ ਦੇ ਲੱਗਣ ਵਾਲਾ ਹੋ ਗਿਆ ਜੀ। ਬਾਕੀ ਬਾਈ ਆਪਣਾ ਉਮਰ ਕਿੱਥੇ ਜੀ ਬਾਕੀ
ਸੋਹਣਾ ਬੜਾ।
ਉਮਰ 26-27 ਮਹੀਨੇ ਲਗਭਗ।
ਬਜੀ? ਠੀਕ ਆ ਬਾਈ, 26 27 ਮਹੀਨੇ। ਸ਼ੋਅ ਨਹੀਂ ਦਿਖਾਇਆ ਬਾਈ ਕੋਈ?
ਤਾਂ ਹੀ ਮੈਂ ਨਹੀਂ,
ਸ਼ੋਅ ਹੁਣ ਪਹਿਲੀ ਵਾਰ ਲੈ ਕੇ ਹੀ ਆਏ ਇੱਥੇ
ਠੀਕ ਆ, ਇਹ ਮੇਲੇ ਦੀ ਪਹਿਲੀ ਵਾਰੀ ਲੱਗੇ।
ਹਾਂ, ਤਾਂ ਮੈਂ
ਮੇਲੇ ਵਿੱਚ ਪਹਿਲੀ ਵਾਰ।
ਠੀਕ, ਪਹਿਲੇ ਕਿਹੜੀ ਪਵਾਏ ਦਰਸ਼ਨ। ਬਾਕੀ ਵੀ ਮਾਰਕਿੰਗ ਬੜੀ ਸੋਹਣੀ ਹੈ ਹਨਾ, ਮੂਰਲੇ ਦੋਨੇ ਪੈਰ ਚਿੱਟੇ।
ਹਾਂ ਹਾਂਜੀ, ਅਗਲੇ ਪੈਰ, ਹਾਂ ਹਾਂ, ਅਗਲੇ ਪੈਰ ਮੱਥਾ ਪਟਾ।
ਤੇ ਮੱਥੇ ਪਟਾ ਹਾਂਜੀ ਹਾਂ।
ਲక్ష్ਮੀ ਕਦਮ ਨੇ ਅਗਲੇ ਚੰਗੇ ਗਿਣੇ ਜਾਂਦੇ।
ਤੇ ਬਾਕੀ ਬੱਚਾ ਦੇ ਸਾਊ ਬੱਚਾ
ਉਵੇਂ ਵੀ ਨਾ ਸਾਊ ਬੜਾ ਬੱਚਾ, ਉਵੇਂ ਵੀ ਪਿੱਠ ਪੂੜਾ ਗਰਦਨ।
ਉਹ ਖੜੇ ਹੀ ਦੱਸੀ ਜਾਂਦਾ ਅੰਕਲ ਹਨਾ। ਤੇ ਫਿਰ ਫੀਸ ਫੂਸ ਬਾਈ ਕਿੰਨੀ ਰੱਖ ਰੱਖੀ ਆ?
ਫੀਸ ਹਲੇ ਬੱਚਾ ਹੈ, ਛੱਡਿਆ ਹੀ ਕੋਈ ਨਹੀਂ, ਮਤਲਬ ਅੱਗੇ ਤਿਆਰੀਆਂ ਕਰਦੇ ਆ ਬਸ ਹੁਣ ਨਾ, ਹੁਣ ਸਰਦੀਆਂ ਬਾਅਦ ਛੱਡਣ ਦੀ ਸਲਾਹ ਹੈ।
ਛੱਡੇ ਨਹੀਂ ਹਲੇ? ਇੱਕ ਕੁੜੀ ਤੇ ਵੀ ਨਹੀਂ ਛੱਡਿਆ ਬਾਈ ਕਿ? ਹੁਣ ਇਹ ਤੋਂ ਬਾਅਦ ਰਾਤ ਦਾ ਛੱਡਣਾ।
ਫਿਰ ਤੈਨੂੰ ਸੱਦਾਂਗੇ ਨਾ, ਸੱਦ ਕੇ ਫੀਸ ਆਪਾਂ ਰੱਖਾਂਗੇ, ਬਿਲਾਂ ਦਾ ਪ੍ਰੋਗਰਾਮ ਕਰਾਂਗੇ। ਕਿਉਂ ਵੀ ਸਰਪੰਚ?
ਠੀਕ ਹੈ, ਉਹ ਅੰਕਲ
ਸਹੀ ਹੈ, ਸਹੀ ਹੈ।
ਹਾਂ ਹਾਂ, ਸਾਰੇ ਆਪਾਂ ਘੋੜੀਆਂ ਘੋੜੀਆਂ ਦੀ ਬਣਾਵਾਂ, ਘੋੜੀਆਂ ਵੀ ਘਰੇ ਪੰਜ ਛੇ।
ਹਾਂ, ਉਹ ਤਾਂ ਕੋਈ ਗੱਲ ਨਹੀਂ ਜੀ, ਚੱਕ ਦਾਂਗੇ ਆਪਾਂ ਕੰਮ। ਠੀਕ ਹੈ ਜੀ।
ਹਾਂਜੀ,
ਕੁੜੀ ਆ ਬਾਈ ਮਾੜਾ ਮੋਟਾ ਫਿਰ ਸੇਲ ਪਰਚੇਜ ਦਾ ਵੀ ਕਰ ਦੋ ਜੀ ਕੰਮ।
ਹਾਂ, ਬਸ ਹੋ ਜਾਂਦਾ।
ਹਾਂ, ਥੋੜਾ ਬਹੁਤ ਹੋ ਜਾਂਦਾ ਹੈ ਜੀ।
ਚਲੋ ਚੱਲੀ ਜਾਂਦਾ ਜੀ ਉਹ ਤਾਂ ਨਾਲ ਨਾਲ, ਉਹਦਾ ਇੱਕ ਫਿਰ ਧੰਦਾ ਬਣ ਜਾਂਦਾ ਜੀ ਹਨਾ ਸ਼ੌਂਕ ਦੇ ਨਾਲ, ਤੇ ਜੇ ਸ਼ੌਂਕ ਰੋਜ਼ਗਾਰ ਬਣ ਜੇ ਤਾਂ ਉਹਦੇ ਵਰਗੀ ਰੀਸ ਨਹੀਂ।
ਹਾਂ, ਸਹੀ ਹੈ, ਸਹੀ ਹੈ।
ਤੇ ਬਾਕੀ
ਸ਼ੌਂਕ ਨਾਲ ਹੀ ਲਈਦਾ, ਸ਼ੌਂਕ ਨਾਲ ਹੀ ਦੇਈਦਾ, ਸ਼ੌਂਕ ਨਾਲ ਹੀ ਜੁੜੇ ਆ ਇਸ ਚੀਜ਼ 'ਤੇ।
ਸਹੀ ਗੱਲ ਆ ਬਾਈ, ਸ਼ੌਂਕ ਹੀ ਸਾਰੀ
ਇੱਕ ਨਾ ਘੋੜੇ ਅੰਮ੍ਰਿਤ ਜਿਹੜੀ ਨਾ ਬੰਦੇ ਦੀ ਜਾਣਕਾਰੀ ਵਾਕਬੀ, ਇਹ 'ਚ ਬਹੁਤ ਵਾਧਾ ਹੁੰਦਾ ਬੰਦੇ ਦੇ ਵਿਹਾਰ ਪੱਖੋਂ।
ਹਾਂਜੀ।
ਤੇ ਚਲੋ ਬੰਦਾ ਕਿਵੇਂ ਉਵੇਂ ਚੱਲਣਾ ਹੁੰਦਾ, ਪਰ ਬੰਦੇ ਦੀ ਜਾਣਕਾਰੀ ਬਹੁਤ ਚੰਗੀ ਬਣਦੀ। ਹਾਂ, ਹਾਂਜੀ ਹਾਂਜੀ
ਜਾਣਕਾਰੀ ਚੰਗੀ ਬਣ ਜਾਂਦੀ ਹੌਲੀ ਹੌਲੀ। ਪਤਾ ਕੀ ਹੈ ਜੀ, ਬੰਦੇ ਦਾ ਚਲੋ ਯਾਰ ਮਿੱਤਰ ਮਿਲਦੇ ਰਹਿੰਦੇ ਆ, ਮੂੰਹ ਪ੍ਰੇਮ ਉਧਰ ਵੀ ਬਣਦਾ ਰਹਿੰਦਾ ਹਨਾ ਜੀ, ਤੇ ਕੁਛ ਨਾ ਕੁਛ ਬੰਦਾ ਸਿੱਖਦਾ ਰਹਿੰਦਾ, ਕਿਸੇ ਭਰਾ ਤੋਂ ਕਿਸੇ ਤੋਂ ਕੁਛ ਜਾਣਕਾਰੀ ਮਿਲ ਜਾਂਦੀ, ਕਿਸੇ ਤੋਂ ਕੁਛ ਮਿਲ ਜਾਂਦੀ ਆ, ਐਂ ਚੱਲੀ ਜਾਂਦਾ ਸਿਸਟਮ।
ਹਾਂਜੀ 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 ਹਾਂਜੀ। ਹਾਂ ਹਾਂ, ਰੋਜ਼ ਸਿੱਖਣ ਨੂੰ ਤਾਂ ਮਿਲਦਾ ਜੀ। ਹਾਂਜੀ ਹਾਂਜੀ।
ਆਪਾਂ ਕਹਿ ਦਈਏ ਵੀ ਸੰਪੂਰਨ ਗਿਆਨ ਤਾਂ ਕਿਸੇ ਨੂੰ ਨਹੀਂ ਹੁੰਦਾ ਜੀ, ਹਰੇਕ ਬੰਦਾ ਕੁਛ ਨਾ ਕੁਛ ਸਿੱਖਦਾ ਰਹਿੰਦਾ, ਕਿਸੇ ਭਰਾ ਤੋਂ ਇੱਧਰੋਂ ਸਿੱਖ ਲਈਆਂ ਚਾਰ ਗੱਲਾਂ, ਇੱਧਰੋਂ ਸਿੱਖ ਲਈਆਂ, ਐਂ ਚੱਲੀ ਜਾਂਦਾ ਢਾਉ ਢਾਉ।
ਸਹੀ ਗੱਲ ਹੈ।
ਤੇ ਆਉਣ ਵਾਲੇ ਸਮੇਂ 'ਚ ਦੋਸਤੋ ਤੁਹਾਨੂੰ ਇਹ ਵੀ ਘੋੜਾ ਆਪਾਂ ਦਿਖਾਵਾਂਗੇ ਜ਼ਰੂਰ। ਬਾਕੀ ਅੰਕਲ ਮੇਲਾ ਫਿਰ ਵਧੀਆ ਚੱਲੀ ਜਾਂਦਾ, ਸਿਸਟਮ ਓਕੇ ਆ?
ਬਹੁਤ ਸੋਹਣਾ ਜੀ, ਉਮੀਦ ਨਾਲੋਂ ਚੰਗਾ ਬਣ ਗਿਆ ਮੇਲਾ।
ਮੇਲਾ ਬਹੁਤ ਸੋਹਣਾ ਭਰ ਗਿਆ ਅੰਕਲ ਹਨਾ।
ਹਾਂ, ਰਸ਼ ਪੂਰਾ ਅਜੇ ਤਾਂ ਮੰਨ ਲਓ 1 ਵਜੇ 2-3 ਵਜੇ ਤੱਕ ਪੂਰੇ ਐ ਰਸ਼ ਹੋ ਜਾਂਦਾ ਪੂਰਾ, ਫੁੱਲ ਹੋ ਜਾਂਦਾ।
ਹਾਂਜੀ, 3 ਵਜੇ ਦਾ ਪੂਰਾ ਰੌਣਕ ਮੇਲਾ ਲੱਗ ਜਾਂਦਾ, ਹਰੇਕ ਡੰਗਾਂ ਹੀ ਤੇ ਹੋ ਜਾਂਦਾ ਜੀ ਹਨਾ।
ਹਾਂ ਹਾਂ, ਮੁੜ ਕੇ ਲੰਘਣਾ ਔਖਾ ਹੋ ਜਾਂਦਾ।
ਹਾਂ, ਤੇ ਲਓ ਵੀ ਦੋਸਤੋ, ਮੇਲੇ 'ਚ ਜਿਵੇਂ ਤੁਹਾਨੂੰ ਅੰਕਲ ਨੇ ਦੱਸਿਆ ਵੀ ਪੂਰੀਆਂ ਰੌਣਕਾਂ ਲੱਗੀਆਂ ਪਈਆਂ। ਤੇ ਬਾਕੀ ਦੋਸਤੋ ਮੰਗਦੇ ਆ ਇਜਾਜ਼ਤ। ਤੇ ਬਲਜੀਤ ਅੰਕਲ ਵਾਲਾ ਘੋੜਾ ਤੁਹਾਨੂੰ ਮੈਂ ਦਿਖਾਈ ਦਿੱਤਾ, 18,000 ਰੁਪਇਆ ਫੀਸ ਆ ਹਿਟਲਰ ਦੀ, ਤੇ ਬਾਕਰਪੁਰ ਵਾਲੇ ਨੂਰੇ ਦਾ ਬੱਚਾ। ਤੇ ਵਪਾਰ ਦਾ ਕੰਮ ਅੰਕਲ ਦਾ ਚੱਲਦਾ ਹੀ ਰਹਿੰਦਾ, ਘੋੜੀਆਂ ਅੰਕਲ ਕੋਲੇ ਖੜੀਆਂ ਹੁੰਦੀਆਂ। ਇਸ ਵਕਤ ਕਿੰਨੀਆਂ ਨੇ ਜੀ? 8-10 ਤਾਂ ਹੋਣਗੀਆਂ ਨੇ, ਪੱਕੀ ਗੱਲ ਆ।
ਨਹੀਂ, 15 ਨੇ।
15। ਕਿਉਂਕਿ ਇੰਨੀਆਂ ਕਿ ਮੈਂ ਅੰਦਾਜ਼ਾ ਲਾਇਆ ਵੀ ਇੰਨੀਆਂ ਕਿ ਤਾਂ ਅਵੇਲੇਬਲ ਹੁੰਦੀਆਂ ਨੇ।
ਹਾਂਜੀ।
ਤੇ ਬਾਈ ਵਰਗੇ ਵੀ ਕਰਦਾ, ਨੰਬਰ ਤੁਹਾਨੂੰ ਮੈਂ ਸਕਰੀਨ ਤੇ ਦੇ ਦਿੰਦਾ।
ਸਭ ਤੋਂ ਵੱਡੀ ਗੱਲ ਹੈ, ਸਾਰੀਆਂ ਗੱਭਣ ਨੇ, ਨੁਕਰੀਆਂ ਨੇ, ਉਹ ਵੀ ਗੱਭਣ ਨੇ, ਚੰਬੀਆਂ ਵੀ ਗੱਭਣ ਨੇ, ਮਾਰਵਾੜੀ ਵੀ ਗੱਭਣ ਨੇ, ਤੇ ਕੋਈ 5 ਮਹੀਨੇ, ਕੋਈ 6 ਮਹੀਨੇ, ਕੋਈ 7 ਮਹੀਨਿਆਂ ਦੀ, ਐਵੇਂ ਗੱਭਣ ਨੇ ਘੋੜੀਆਂ ਸਾਰੀਆਂ।
ਹਾਂਜੀ। ਠੀਕ ਹੈ ਜੀ। ਹੂੰ ਹੂੰ ਮਤਲਬ ਉਹ ਸਿਰਦਰਦੀ ਲੈਣ ਦੀ ਲੋੜ ਨਹੀਂ ਹੈਗੀ ਅੰਕਲ ਵੀ 4 ਦਿਨਾਂ ਨੂੰ ਵੀ ਆਪਾਂ ਨੂੰ ਭੱਜਣਾ ਪਊ, ਘੋੜੀ ਗੱਭਣ ਕਰਾਉਣੀ ਪਊ, ਘੋੜਾ ਭਾਲਣਾ ਪਊ, ਹਨਾ।
ਨਾ ਨਾ, ਹਾਂ, 2-3 ਮਹੀਨਿਆਂ ਨੂੰ ਅਗਲੇ ਦੇ ਘਰੇ ਖੁਸ਼ਖਬਰੀ ਆ ਜਾਊਗੀ, ਬੱਚਾ ਆ ਗਿਆ, ਨਾਲ ਰੌਣਕ ਬਣ ਜਾਂਦੀ ਹੈ।
ਹੂੰ ਹੂੰ ਠੀਕ ਹੈ ਜੀ।
ਹਾਂਜੀ
ਸਾਰੀਆਂ ਆਪਣੇ ਮਤਲਬ ਨੁਕਰੀਆਂ ਹਿਟਲਰ ਤੋਂ ਗੱਭਣ ਨੇ ਜੀ?
ਹਾਂ, ਹਿਟਲਰ ਤੋਂ ਤੇ ਜੈ ਸਿੰਘ ਤੋਂ, ਮਾਰਵਾੜੀ, ਹਾਂਜੀ, ਬਾਕੀ ਹਾਂ
ਠੀਕ ਹੈ। ਜੈ ਸਿੰਘ ਤੋਂ, ਮਾਰਵਾੜੀ ਜੈ ਸਿੰਘ ਤੋਂ। ਠੀਕ ਹੈ ਜੀ। ਤੇ ਕੋਈ ਭਰਾ ਜੇਕਰ ਕੋਈ ਜਾਨਵਰ ਲੈਣਾ ਚਾਹੁੰਦਾ ਤਾਂ ਉਹ ਵੀ ਅੰਕਲ ਤੋਂ ਫੋਟੋਆਂ ਵਗੈਰਾ ਮੰਗਾ ਸਕਦਾ ਜੀ।
ਹਾਂ
ਸਰਵਿਸ ਹਿਟਲਰ ਦੀ ਲੈਣਾ ਚਾਹੁੰਦਾ, ਉਹ ਵੀ ਵੀਰ ਭਰਾ ਸੰਪਰਕ ਕਰ ਸਕਦਾ। ਤੇ ਬਾਈ ਦਾ ਨੰਬਰ ਵੀ ਮੈਂ ਤੁਹਾਨੂੰ ਦੇ ਦਿੰਦਾ। ਆਲੀਸ਼ਾਨ ਦਾ ਬੱਚਾ, ਜੇਕਰ ਇਹਦੀ ਕੋਈ ਸਰਵਿਸ ਲੈਣਾ ਚਾਹੁੰਦਾ ਤਾਂ ਇਹਦੀ ਵੀ ਲੈ ਸਕਦਾ ਜੀ।
ਹਾਂ, ਲੈ ਸਕਦੇ।
ਤੇ ਵੀਡੀਓ ਦੋਸਤੋ ਅੱਗੇ ਜਰੂਰ ਸ਼ੇਅਰ ਕਰ ਦਿਓ, ਕਮੈਂਟ ਕਰਕੇ ਵੀ ਜਰੂਰ ਦੱਸਿਓ ਕਿਵੇਂ ਲੱਗੀ ਵੀਡੀਓ। ਦੇਖਣ ਲਈ ਤੁਹਾਡਾ ਸਾਰੇ ਭਰਾਵਾਂ ਦਾ ਜੀ ਬਹੁਤ ਬਹੁਤ ਧੰਨਵਾਦ।
ਧੰਨਵਾਦ।